ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਫੌਜੀ ਨੌਜਵਾਨ ਦੀ ਗੱਡੀ ਦੀ ਬੁਰੀ ਤਰ੍ਹਾਂ ਨਾਲ ਅਣਪਛਾਤੇ ਹਮਲਾਵਰਾਂ ਵੱਲੋਂ ਤੋੜ ਭੰਨ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫੌਜੀ ਜਵਾਨ ਮਨਜਿੰਦਰ ਸਿੰਘ ਨੇ ਦੱਸਿਆ ਕਿ ਉਹ ਦੇਹਰਾਦੂਨ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ ਤੇ ਬੀਤੇ ਕੁਝ ਦਿਨ ਪਹਿਲਾਂ ਹੀ ਛੁੱਟੀ ਤੇ ਘਰ ਆਇਆ ਸੀ ਤੇ ਬੀਤੀ ਸਤਾਈ ਫਰਵਰੀ ਨੂੰ ਉਹ ਵਿਆਹ ਵੇਖ ਕੇ ਆਇਆ ਸੀ ਤੇ ਆਪਣੀ ਗੱਡੀ ਪਿੰਡ ਦੇ ਮੌਜੂਦਾ ਸਰਪੰਚ ਦੀ ਚੱਕੀ ਤੇ ਖਿਲਾਰ ਕੇ ਘਰ ਚਲਿਆ ਗਿਆ। ਪਰ ਬੀਤੀ ਰਾਤ ਕਰੀਬ ਸਾਢੇ ਅੱਠ ਵਜੇ ਹਥਿਆਰਾਂ ਨਾਲ ਲੈਸ ਚਾਲੀ ਤੋਂ ਪੰਜਾਹ ਨੌਜਵਾਨਾਂ ਵੱਲੋਂ ਉਹਨਾਂ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨ ਤੋੜ ਕਰ ਦਿੱਤੀ ਤੇ ਇੱਥੋਂ ਤੱਕ ਕਿ ਸਾਨੂੰ ਮਾਰਨ ਦੀ ਨੀਅਤ ਨਾਲ ਪਿੰਡ ਵਿੱਚ ਮੀਟ ਵਾਲੀਆਂ ਦੁਕਾਨਾਂ ਤੇ ਉੱਪਰ ਵੀ ਸਾਡੀ ਭਾਲ ਕੀਤੀ ਗਈ। ਫੌਜੀ ਨੌਜਵਾਨ ਨੇ ਦੱਸਿਆ ਕਿ ਜੇਕਰ ਇਸੇ ਦੇਸ਼ ਦੇ ਸਰਹੱਦਾਂ ਦੀ ਰਾਖੀ ਕਰਨ ਵਾਲੇ ਸੇਫ ਨਹੀਂ ਹਨ ਤੇ ਇੱਥੇ ਆਮ ਬੰਦੇ ਦਾ ਕੀ ਬਣੇਗਾ। ਉਹਨਾਂ ਦੱਸਿਆ ਕਿ ਇਸ ਸੰਬੰਧੀ ਸਾਡੇ ਵੱਲੋਂ ਤੁਰੰਤ ਪੰਜਾਬ ਪੁਲਿਸ ਹੈਲਪਲਾਈਨ ਇੱਕ ਸੌ ਬਾਰਾਂ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਡੀਸ਼ਨਲ ਐਸਐਚਓ ਕੈਲਾਸ਼ ਚੰਦਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਨਜਿੰਦਰ ਸਿੰਘ ਫੌਜੀ ਵੱਲੋਂ ਸਾਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ। ਉਸ ਦਰਖਾਸਤ ਦੇ ਮੱਦੇਨਜ਼ਰ ਪੁਲਿਸ ਪਾਰਟੀ ਵੱਲੋਂ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜਲਦੀ ਹੀ ਮੁਜਰਮਾਂ ਦੀ ਪਹਿਚਾਣ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
Manjinder Singh.
ਤੋੜ ਭੰਨ ਕੀਤੀ ਗਈ, ਕੀ ਮਾਮਲਾ ਕੀ ਹੈ ਜੀ?
ਮਾਮਲਾ ਹੀ ਤੇ ਸ਼ਾਦੀ ਤੇ ਗਏ, ਵਿਆਹ- ਮਤਲਬ ਵਿਆਹ ਤੋਂ ਆ ਰਹੇ ਹਾਂ ਤਾਂ ਵਿਆਹ ਤੋਂ ਵੇਖ ਕੇ ਗੱਡੀ ਚਲਾਈ ਚੱਕੀ ਤੇ ਆ ਗਏ।
ਹਾਂਜੀ।
ਘਰੇ ਗਏ ਆ, ਸਾਢੇ ਅੱਠ ਵਜੇ ਮੁੰਡੇ ਆਏ ਆ, ਮਤਲਬ ਮੋਟਰਸਾਈਕਲ ਦੀ ਗੱਡੀਆਂ ਤੇ ਤੇ ਗੱਡੀ ਭੰਨ ਕੇ ਗਏ। ਸਾਡੀ ਤੋਂ ਕੋਈ ਰੰਜਿਸ਼ ਵੀ ਨਹੀਂ ਗਏ ਨਾ ਪੁਰਾਣੀ, ਨਾ ਕੋਈ ਗੱਲਬਾਤ ਗਏ ਇਹਨਾਂ। ਮਤਲਬ ਚਾਲੀ ਪੰਜਾਹ ਮੁੰਡੇ ਹੋਣੇ।
ਕੋਈ ਲਾਗ ਡਾਟ, ਕੋਈ ਪੁਰਾਣੀ ਰੰਜਿਸ਼ ਹੋਏ ਕਹਿਣਾ?
ਪੁਰਾਣੀ ਤੇ ਰੰਜਿਸ਼ ਹੈਗੀ, ਪਰ ਉਹ ਤੇ ਕਲੀਅਰ ਹੋ ਗਿਆ ਇਹ ਕੇਸ।
ਹਾਂਜੀ।
ਹਾਂਜੀ।
ਕਿੰਨਾ ਕੁ ਮਤਲਬ ਗੱਡੀ ਦਾ ਜਿਹੜਾ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਹੋ
ਟੋਟਲੀ ਆ ਲੋਸਟ ਕਰਕੇ ਪੂਰੀ ਦੇਖ ਲਓ ਤੁਸੀਂ। ਅੱਗੇ ਗੋਲੀਆਂ ਚਲਾਈਆਂ, ਨਾਲੇ ਦਾਤਰ ਉੱਤਰ ਮਾਰ ਕੇ ਗਏ ਪੂਰੇ।
ਅੱਛਾ, ਫਾਇਰ ਵਗੈਰਾ ਵੀ ਹੋਏ ਆ?
ਹਾਂਜੀ, ਫਾਇਰ ਵੀ ਹੋਏ ਇੱਥੇ ਚੌਂਕ 'ਚ। ਬਾਅਦ ਦੁਬਾਰਾ ਆਏ ਆ, ਦੁਬਾਰਾ ਵੀ ਫਾਇਰ ਕਰਕੇ ਗਏ ਆ ਤੇ ਦੁਬਾਰਾ ਪੁਲਿਸ ਨੇ ਰਾਤੀ ਇਤਲਾਹ ਕੀਤਾ ਸੀ ਆਪਾਂ।
ਇਹਦੇ ਸੰਬੰਧ 'ਚ ਕੋਈ ਸੀਸੀਟੀਵੀ ਵਗੈਰਾ ਕੋਈ ਆਈ ਸਾਹਮਣੇ?
ਸੀਸੀਟੀਵੀ ਆ ਸਾਹਮਣੇ ਕੈਮਰਾ ਹੀ, ਪਰ ਸਾਹਮਣੇ ਗੱਡੀ ਖਲੋਤੀ ਹੈ ਕਰਕੇ ਸੀਸੀਟੀਵੀ ਬਣੀ ਨਹੀਂ ਇੱਥੇ।
ਅੱਛਾ।
ਹਾਂਜੀ, ਬਾਕੀ ਇਹ ਆ ਵੀ ਮੈਂ ਆਰਮੀ ਸਰਵਿਸ ਕਰਦਾ ਵਾਂ, ਜੇ ਮੈਂ ਨਹੀਂ ਸੇਫ ਹੈਗਾ ਫਿਰ ਮਗਰ ਕੌਣ ਸੇਫ ਆ?
ਤੇ
ਕੋਈ ਵੀ ਨਹੀਂ। ਮੈਨੂੰ ਫਿਰ ਖਤਰਾ ਜਾਣ ਦਾ, ਇੱਥੇ ਇੱਥੇ ਰਹਿ ਹੀ ਨਹੀਂ ਸਕਦੇ ਫਿਰ ਆਪਾਂ ਪੰਜਾਬ 'ਚ ਤੇ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਮੌਕੇ ਤੇ ਪੁਲਿਸ ਆ ਗਈ।
ਕੀ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕਾਰਵਾਈ ਰਾਤ ਹੀ ਮਤਲਬ ਸਾਰੀ ਬਿਆਨ ਲਿਖ ਕੇ ਤੇ ਚਲੇ ਗਏ, ਨਾਲ ਲੈ ਗਏ।
ਤੇ ਕੀ ਮੰਗ ਕੀ ਆਪਾਂ ਕਰਦੇ ਹਾਂ ਹੁਣ?
ਮੰਗ ਇਹੋ ਹੀ ਆ ਵੀ ਮਤਲਬ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜੇ ਬੰਦੇ ਇਹ ਕੰਮ ਕਰਕੇ ਗਏ ਫੜਨੇ ਉਹਨਾਂ ਨੂੰ ਪੁਲਿਸ ਚਾਹੀਦੇ।
ਇਹਨਾਂ ਜਿਹੜੇ ਮੁੰਡੇ ਆਏ, ਇਹਨਾਂ 'ਚ ਕਿਸੇ ਨੂੰ ਤੁਸੀਂ ਜਾਣਦੇ?
ਨਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਨੂੰ ਪਤਾ ਹੀ ਨਹੀਂ ਹੈ। ਮਤਲਬ ਪਿੰਡ ਲਾਗੇ ਨਗਰ ਵਾਸੀ ਨੇ ਦੱਸਿਆ ਵੀ ਹਾਂ ਵੀ ਆਹ ਗੱਲਬਾਤ ਹੋਈ ਹੈ।
ਜਦੋਂ ਗੱਡੀ ਦੇ ਟੁੱਟ ਭੱਜੇ ਤੋਂ ਇਸੇ ਮੌਜੂਦ ਸੀਗੇ? ਨਹੀਂ
ਨਹੀਂ ਨਹੀਂ, ਮੈਂ ਕਿਸੇ ਦੇ ਘਰ ਬੈਠਾ ਸੀ ਉਸ ਟਾਈਮ ਜੀ। ਸਾਰੀ ਮਤਲਬ ਦੁਕਾਨਾਂ ਫੋਲ ਕੇ ਗਏ ਆ ਵੀ ਹਾਂ ਕਿੱਥੇ ਆ ਮੁੰਡੇ, ਕਿੱਥੇ ਆ। ਮਤਲਬ ਮਾਰਨ ਪੂਰਾ ਮਾਰਨ ਦੇ ਜੋਸ਼ 'ਚ ਹੀ ਆਏ ਵੀ ਹਾਂ ਮੁੰਡਾ ਮਾਰ ਕੇ ਜਾਣਾ। ਪਰ ਉਹਦੀ ਕਿਸਮਤ ਚੰਗੀ ਚਲੋ ਜੀ, ਆਪਾਂ ਨਹੀਂ ਹੈਗੇ ਘਰੇ ਬੈਠੇ ਆ ਕਿਸੇ ਦੇ, ਤਾਂ ਬਚਾਅ ਹੋ ਗਿਆ। ਹੁਣ ਤੁਸੀਂ ਗੱਡੀ ਦਾ ਹਾਲਤ ਵੇਖ ਸਕਦੇ ਹੋ, ਜਿਹੜਾ ਗੱਡੀ ਦਾ ਕਰਕੇ ਤਾਂ ਛੱਡਣਾ ਸੀ।
ਨਹੀਂ, ਕਹਿ ਰਹੇ ਆ ਨਾ ਵੀ ਤੁਸੀਂ ਜਦੋਂ ਮਤਲਬ ਵਿਆਹ ਤੋਂ ਆਏ ਤੇ ਕੋਈ ਟਾਵਰ ਤੇ ਲਾਗੇ ਗੱਡੀ ਵੀ ਮਾੜੀ ਮੋਟੀ ਤੁਹਾਡੀ ਟੱਚ ਟੁੱਚ ਹੋ ਜੇ, ਤੇ ਉਹਨੂੰ ਉਸ ਤਕਰਾਰ ਨੂੰ ਲੈ ਕੇ ਤਾਂ ਨਹੀਂ ਕੋਈ ਗੱਲਬਾਤ?
ਨਹੀਂ, ਉਸ ਨੂੰ ਨਹੀਂ, ਉਹ ਤੇ ਛੋਟੀ ਜਿਹੀ ਤਕਰਾਰ ਹੀ ਕੋਈ ਜ਼ਿਆਦਾ ਖਾਸ ਵੀ ਨਹੀਂ, ਰਾਸਤੇ ਤੋਂ ਲੈ ਕੇ ਥੋੜਾ ਜਿਹਾ ਹੋਇਆ, ਉਸ ਤੋਂ ਬਾਅਦ ਨਹੀਂ ਕੁਛ ਹੋਇਆ।
ਬੀਤੀ ਰਾਤ ਸੀ ਉਦੋਂ ਤੇ ਗੱਡੀ ਦੀ ਭੰਨ ਤੋੜ ਹੋਈ ਆ ਪੱਚੀ ਤੀਹ ਮੁੰਡਿਆਂ ਵੱਲੋਂ, ਤੇ ਉਹਦੇ ਉਸ ਵਿੱਚ ਸਰ ਕੀ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ। ਉਸ ਸੰਬੰਧੀ ਆਪਾਂ ਕੰਪਲੇਂਟ ਲੈ ਕੇ ਅਤੇ ਆਪਣੀ ਜਿਹੜੀ ਪੁਲਿਸ ਪਾਰਟੀ ਭੇਜੀ ਸੀ ਵੈਰੀਫਿਕੇਸ਼ਨ ਵਾਸਤੇ ਕਿ ਇਹ ਅਨਨੋਨ ਬੰਦੇ ਕਿਹੜੇ ਆ, ਠੀਕ ਹੈ। ਇਸ ਸੰਬੰਧੀ ਸਾਡੀ ਜਿਹੜੀ ਆ ਪਾਰਟੀ ਜਿਹੜੀ ਆ ਉਹ ਵੈਰੀਫਾਈ ਕਰਦੀ ਆ ਕਿ ਇਹ ਬੰਦੇ ਕਿਹੜੇ ਸੀ ਅਨਨੋਨ ਜਿਨ੍ਹਾਂ ਨੇ ਨੁਕਸਾਨ ਕੀਤਾ ਗੱਡੀ ਦਾ। ਜਦੋਂ ਵੀ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਹੁਣ ਤੱਕ ਕੋਈ ਆਇਡੈਂਟੀਫਾਈ ਹੋਇਆ ਬੰਦਾ?
ਹਾਂ, ਇਹਦੀ ਜਿਹੜੀ ਇੱਥੇ ਕੈਮਰੇ ਲੱਗੇ ਨਾ, ਕੈਮਰਿਆਂ ਵਿੱਚੋਂ ਆਪਾਂ ਇਹਦੀ ਫੁਟੇਜ ਲੈ ਰਹੇ ਹਾਂ। ਉਹਦੇ ਵਿੱਚੋਂ ਜੋ ਵੀ ਸਾਨੂੰ ਪਤਾ ਲੱਗੇਗਾ ਉਹਨਾਂ ਨੂੰ ਬੰਦਿਆਂ ਬਾਰੇ ਆਇਡੈਂਟੀਫਾਈ ਹੋਊਗਾ, ਆਇਡੈਂਟੀਫਾਈ ਕਰਕੇ ਆਪਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਸਰ ਜਿਹੜੀ ਦਰਖਾਸਤ ਹੈ ਕਿੰਨਾ ਵੱਲੋਂ ਆਈ ਹੈ ਤੁਹਾਨੂੰ?
ਇਹ ਮਨਜਿੰਦਰ ਸਿੰਘ ਵੱਲੋਂ ਜੀ, ਮਨਜਿੰਦਰ ਸਿੰਘ, ਪਿੰਡ ਸ਼ਾਹਪੁਰ ਜਾਜਨ।